ਸੋ ਬਰੇਚਨ ਸਾਡਾ ਚੱਲ ਰਿਹਾ ਸਾਡੇ ਸੀਨੀਅਰ ਅਫਸਰਾਂ ਦੇ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਹੁਕਮਾਂ ਦੇ ਅਧਵਕਾਸਾ ਆਪਰੇਸ਼ਨ ਚੱਲ ਰਿਹਾ ਸਾਡੇ ਜਿਹੜੀ ਜੁਆਇੰਟਲੀ ਜਿਹੜੀ ਟੀਮ ਬਣੀ ਹੈ ਸਪਰੇਸ਼ਨ ਲਈ ਡੀਐਸਪੀ ਹਰਗੋਟਰ ਸਾਹਿਬ ਨੇ ਸਾਡੇ ਸਤਪਲਵਿੰਦਰ ਸਿੰਘ ਜੀ ਤੇ ਐਸਜੂ ਸਾਹਿਬ ਨੇ ਆਪਣੇ ਦੋਨੋਂ ਹੀ ਇਹ ਜਿਹੜਾ ਪਹਿਲਾਂ ਖਨੇ ਰੋਡ ਤੇ ਚਲਾਇਆ ਗਿਆ ਹੁਣ ਜਿਹੜਾ ਬੌਂਦਲੀ ਰੋਡ ਤੇ ਆ ਜਿਹੜੇ ਬਦਨਾਮ ਬੰਦੇ ਨੇ ਪਹਿਲਾਂ ਵੇਚਣ ਵਾਲੇ ਉਹਨਾਂ ਦੇ ਘਰ ਅਸੀਂ ਕਾਰਡਨ ਕਰਕੇ ਸਰਚ ਕੀਤੇ ਆ ਦਰਾਨੇ ਕਾਸੋ ਜਿਹੜੇ ਆ ਸਾਨੂੰ ਵਧੀਆ ਅਚੀਵਮੈਂਟ ਵੀ ਜਿਹੜੀ ਮਿਲੀ ਆ ਦੋ ਬੰਦੇ ਅਸੀਂ ਜਿਹੜੇ ਆ ਉਹ ਉਹ ਵੀ ਅਰੈਸਟ ਕੀਤੇ ਆ ਉਹ ਤੋਂ ਟਾਕਸੀਗਨ ਜਿਹੜਾ ਈਜ਼ ਵੀ ਜਿਹੜਾ ਸਮਾਨ ਵੀ ਬਰਾਮਦ ਕੀਤਾ ਹੈ ਇਹਦੇ ਸਬੰਧੀ ਕਾਨੂੰਨੀ ਕਾਰਵਾਈ ਕਰਦੇ ਸਰ ਕਿੰਨੀ ਕੁ ਮਾਤਰਾ ਹੈ ਜਿਹੜਾ ਉਹ ਅਜੇ ਉਹ ਤਫਤੀਸ਼ ਦੇ ਦਰਾਂ ਨਹੀਂ ਦਿਖਾਈ ਸਰ ਕਿੰਨੇ ਕੇ ਏਰੀਆ ਨੇ ਜਿਹੜੇ ਹਲੇ ਬਾਕੀ ਨੇ ਅਸੀਂ ਜਿਹੜੇ ਦੋ ਏਰੀਆ ਚੈੱਕ ਕਰ ਲਿਆ ਇਹ ਤੋਂ ਬਿਨਾਂ ਇੱਕ ਏਰੀਆ ਹੋਰ ਹੈ ਚੈੱਕ ਕਰ ਪਬਲਿਕ ਨੂੰ ਆਪਣੇ ਨੂੰ ਮੇਰੀ ਸਾਰੀ ਸਾਡੀ ਟੀਮ ਵੱਲੋਂ ਇਹ ਅਪੀਲ ਹੈ ਜੇ ਕਿਸੇ ਦੇ ਕੋਈ ਪਿੰਡ ਦੇ ਵਿੱਚ ਗਵਾਂਢ ਦੇ ਵਿੱਚ ਕੋਈ ਨਸ਼ਾ ਵੇਚਦਾ ਤਾਂ ਟੋਲ ਫ੍ਰੀ ਨੰਬਰ ਹੈ ਸਾਡੇ ਇਸ 14 ਨੰਬਰ ਹੈ ਮੇਰੇ ਨੰਬਰ ਤੇ ਕਿਸੇ ਵੀ ਸਮੇਂ ਦੱਸ ਸਕਦੇ ਆ ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜੋ ਸੀਕ੍ਰੇਟ ਰੱਖੀ ਜਾਊਗੀ ਵੇਚ ਜੇ ਕੋਈ ਕਹਾ ਸਾਨੂੰ ਜੇ ਕੋਈ ਵੇਚਣ ਵਾਲਾ ਬੰਦਾ ਪੈਡਲਰ ਆ ਉਹਦੇ ਬਾਰੇ ਜਰੂਰ ਇਨਫੋਰਮੇਸ਼ਨ ਦੇਣ ਜਿਹੜਾ ਜੇ ਕਿਸੇ ਦਾ ਬੱਚਾ ਅਡਿਕਟ ਵੀ ਹੋਇਆ ਇਸ ਕੰਮ 'ਚ ਉਹਦੀ ਸਾਡੀ ਜ਼ਿੰਮੇਵਾਰੀ ਆ ਸਰਕਾਰ ਵੱਲੋਂ ਹੁਦਤਾਂ ਨਾ ਉਹਨੂੰ ਅਸੀਂ ਦਿ ਯੂਟਿਬ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਜਿਹੜਾ ਸਾਡੇ ਸਿਵਲ ਹਸਪਤਾਲ ਦੇ ਵਿੱਚ ਬਣੇ ਆ ਤੇ ਉਹਦਾ ਨਸ਼ਾ ਵੀ ਛਡਾਵਾਂਗੇ ਉਹਦੇ ਕੋਲ ਕਾਰ ਵੀ ਵੀ ਕੋਈ ਨਹੀਂ ਕੀਤੀ ਜਾਊਗੀ ਪਰਚਾ ਜਿਹੜੀ ਕਾਰ ਵੀ ਆ ਸਰ ਜਿਹੜੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੀਤੀ ਜਾਊਗੀ